ਸਾਡਾ ਆਫਿਸ ਬੀਅਰਰ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹੇ ਦਾ ਆਫਿਸ ਬੀਅਰਰ ਅੰਮ੍ਰਿਤਪਾਲ ਸਿੰਘ ਬਬਲੂ, ਉਹ ਸੋਸ਼ਲ ਮੀਡੀਆ ਦਾ, ਉਹਦੇ ਅਗੇਂਸਟ ਮਨਦੀਪ ਸਿੰਘ ਮੰਨਾ, ਜਿਹਨੂੰ ਆਮ ਮੰਨਾ ਚੋਰ ਵੀ ਕਹਿ ਦਿੱਤਾ ਜਾਂਦਾ ਹੈ, ਉਹਦੇ ਵੱਲੋਂ ਇੱਕ FIR ਦਰਜ ਕਰਵਾਈ ਗਈ ਆ, ਝੂਠੀ FIR। ਉਹਨੂੰ ਪੁਲਿਸ ਨੇ ਘੋਖਣ ਦੀ ਜ਼ਰੂਰਤ ਨਹੀਂ ਸਮਝੀ, ਪੁਲਿਸ ਨੇ ਅੰਮ੍ਰਿਤਪਾਲ ਸਿੰਘ ਬਬਲੂ ਦੇ ਬਿਆਨ ਲੈਣ ਦੀ ਜ਼ਰੂਰਤ ਨਹੀਂ ਸਮਝੀ। ਮੈਡਮ ਸਾਈਬਰ ਕ੍ਰਾਈਮ ਜਿਹੜੀ ਆਪਣਾ ਇਹਨੂੰ ਕਰ ਰਹੀ ਸੀ ਇਨਵੈਸਟੀਗੇਸ਼ਨ, ਇਹਨੂੰ ਟਾਈਮ ਦਿੰਦੀ ਆ, ਆਪਣੇ ਬਿਆਨ ਮੈਨੂੰ 26 ਤਰੀਕ ਨੂੰ ਦੇ ਜਾਵੀਂ, ਮੈਂ 24-25 ਨੂੰ ਛੁੱਟੀ ਤੇ ਆ। ਇਹਨੂੰ 26 ਤਰੀਕ ਦਿੰਦੀ ਬਿਆਨ ਦੇਣ ਲਈ ਤੇ ਉਹ 24, ਮਤਲਬ 25 ਤਰੀਕ ਨੂੰ ਪਰਚਾ ਦਰਜ ਹੋ ਜਾਂਦਾ। ਉਹ ਰਿਪੋਰਟ ਕਰ ਦਿੰਦੀ ਆ, ACP ਸਾਹਿਬ ਵੀ ਉਹਨੂੰ ਅੱਗੇ ਤੋਰ ਦਿੰਦੇ ਆ, ADCP ਸਾਹਿਬ ਵੀ ਤੋਰ ਦਿੰਦੇ ਆ, ਫਿਰ ਆਪਣਾ DA legal ਵੀ ਰਿਪੋਰਟ ਕਰ ਦਿੰਦੇ ਆ। ਤੇ ਕਮਿਸ਼ਨਰ ਸਾਹਿਬ ਦੇ ਕੋਲ ਸ਼ਾਮੀ ਉਹਨਾਂ ਦੇ ਬਦਲੀ ਦੇ ਆਰਡਰ ਹੋ ਚੁੱਕੇ ਸੀ। ਸ਼ਾਮੀ 5:30 ਵਜੇ ਤੋਂ ਲੈ ਕੇ 7:30 ਘੰਟੇ, 7:30 ਵਜੇ ਤੱਕ 2 ਘੰਟੇ ਉਹ ਕਮਿਸ਼ਨਰ ਸਾਹਿਬ ਕੋਲ ਬੈਠਾ ਰਿਹਾ, ਜਿਹੜੇ ਢਿੱਲੋਂ ਸਾਹਿਬ ਪਿਛਲੇ ਕਮਿਸ਼ਨਰ ਸੀ, ਤੇ ਆਰਡਰ ਕਰਵਾ ਕੇ ਉਹ ਗਿਆ ਆ। ਮਤਲਬ ਇੰਨੀ ਉਹਦੀ ਚੱਲਦੀ ਆ ਹਰ ਮਹਿਕਮੇ 'ਚ, ਚਾਹੇ ਕਾਰਪੋਰੇਸ਼ਨ ਆ, ਚਾਹੇ ਇੰਪਰੂਵਮੈਂਟ ਟਰਸਟ ਆ, ਚਾਹੇ ਪੁਲਿਸ ਆ, ਜਿੰਨੇ ਵੀ ਸਰਕਾਰੀ ਅਦਾਰੇ ਆ, ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਆ ਉਹਦੇ ਕੋਲ ਵੀ ਸਭ ਚਾਲੂ ਨੇ ਉਹਦੇ ਕੋਲ। ਤੇ ਬਗੈਰ ਕਿਸੇ ਗੱਲ ਤੋਂ, ਮੈਂ ਆਪਣੀ ਜ਼ਿੰਦਗੀ 'ਚ ਨਹੀਂ ਇਸ ਤਰ੍ਹਾਂ ਵੇਖਿਆ, ਈਵਨ ਕਿਸੇ CM ਸਾਹਿਬ ਨੇ ਵੀ ਕਿਸੇ ਦੀ FIR ਦਰਜ ਕਰਨ ਲਈ ਕਿਹਾ ਹੋਵੇ ਤੇ ਇੰਨੀ ਜਲਦੀ 'ਚ ਨਹੀਂ ਹੋ ਜਾਂਦੀ। ਬਕਾਇਦਾ ਉਹਨੂੰ ਕੋਈ ਮਾੜਾ ਮੋਟਾ ਢਿੱਡ ਪੂਰਾ ਕਰਦੇ ਆ, ਕਾਗਜ਼ ਪੂਰੇ ਕਰਦੇ ਆ। ਕੋਈ ਪ੍ਰੂਫ ਨਹੀਂ ਦਿੱਤਾ ਜੀ। ਅੰਮ੍ਰਿਤਪਾਲ ਸਿੰਘ ਉਹਨਾਂ ਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ, ਹੋਰ ਵੀ ਸਾਡਾ ਵੀ ਕਰਦਾ, ਈਵਨ ਸਾਡਾ ਪਾਰਟੀ ਦਾ ਹੋ ਕੇ ਵੀ ਜਦੋਂ ਕੋਈ ਇਲੈਕਸ਼ਨ ਕੋਈ ਇਸ ਤਰ੍ਹਾਂ ਦੇ ਹੁੰਦੇ ਆ ਤੇ ਉਹ ਉਹਦੇ ਪੈਸੇ ਲੈਂਦਾ ਸਾਡੇ ਕੋਲੋਂ। ਤੇ ਆਪਣਾ ਜਿਵੇਂ ਔਜਲਾ ਸਾਹਿਬ ਦਾ ਵੀ, ਬੁਲਾਰੀਆ ਸਾਹਿਬ ਦੇ, ਮਤਲਬ ਉਹਦਾ ਇੱਕ ਬਿਜ਼ਨਸ ਆ। ਤੇ ਉਹ ਇਹਦੀਆਂ ਸਾਰੀਆਂ ਸਾਡੇ ਕੋਲ ਪ੍ਰੂਫ ਨੇ, ਬਬਲੂ ਦੇ ਕੋਲ ਵੀ WhatsApp ਤੇ ਇਹਨੂੰ ਬਣਾ ਕੇ ਭੇਜਦਾ ਰਿਹਾ, ਉਹ ਇਹਨੇ Facebook ਤੇ ਪਾਉਂਦਾ ਸੀ, ਇਹਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ। 20,000 ਰੁਪਈਆ ਮਹੀਨਾ ਉਹਨੇ ਇਹਨੂੰ ਦੇਣਾ ਕੀਤਾ ਸੀ, ਪਰ ਕਦੀ ਵੀ ਪੂਰੇ ਪੈਸੇ ਦਿੱਤੇ ਨਹੀਂ। ਕਦੀ 5000 ਲੈ ਜਾ, ਕਦੀ 7000 ਲੈ ਜਾ, ਇਕੱਠੇ ਹੋ ਹੀ ਗਏ ਆ। ਉਹ ਪੈਸੇ ਮੰਗਦਾ ਸੀ। ਪਿਛਲੇ ਸਾਲ 23 ਸਤੰਬਰ ਨੂੰ ਉਹ ਇਹਨੂੰ ਕਹਿੰਦਾ ਅੰਮ੍ਰਿਤਪਾਲ ਬਬਲੂ ਨੂੰ, ਇਹਦੇ ਬੇਟਾ ਹੋਇਆ ਸੀ, ਸਤੰਬਰ ਦੇ ਪਹਿਲੇ ਹਫ਼ਤੇ ਦੀ ਗੱਲ ਹੈ ਸ਼ਾਇਦ, ਬਬਲੂ ਦੇ ਬੇਟਾ ਹੋਇਆ ਸੀ, ਇਹਨੇ ਬਿੱਲ ਦੇਣਾ ਸੀ ਤੇ ਉਹਦੇ ਵੱਲ ਰਕਮ ਪੈਂਡਿੰਗ ਜ਼ਿਆਦੀ ਸੀ ਕਾਫੀ, ਤੇ ਉਹ ਕਹਿੰਦਾ ਤੂੰ 45,000 ਰੁਪਈਆ ਗੁਰਪ੍ਰੀਤ ਕੋਲ, ਕੂਰੀਅਰ ਵਾਲਾ ਹੈ ਇੱਥੇ ਲਿੰਕ ਰੋਡ ਤੇ, ਉਹ ਤੋਂ ਲੈ ਜਾ, ਉਹਨੂੰ ਮੈਂ ਫੋਨ ਕਰ ਦਿੰਦਾ। ਇਹ ਗਿਆ, ਉਹਦੇ ਕੋਲ ਪੈਸੇ ਲੈ ਆਇਆ। ਵੇਖੋ ਬਦਨੀਅਤ ਵੀ ਪਿਛਲੇ ਸਾਲ ਦੇ ਪੈਸੇ ਲਏ ਆ, ਜਿਹੜੇ ਜ਼ਬਰਦਸਤੀ ਕਿਸੇ ਨੇ ਲਏ ਹੋਣ 100, ਤੇ ਅਗਲੇ ਦਿਨ ਹੀ ਕੰਪਲੇਂਟ ਕਰਦਾ। ਤੇ ਇਹ ਆਪ ਮਾੜੇ ਤੇ ਗਲਤ ਕੰਮ ਕਰਦਾ ਸੀ ਨਾ, ਤੇ ਜਿਹੜਾ ਕੋਈ ਇਹਦੇ ਨਾਲ ਕੰਮ ਕਰਦਾ ਹੁੰਦਾ ਸੀ ਵੀ ਕੱਲ੍ਹ ਨੂੰ ਕਿਤੇ ਮੈਂ ਇਹਨੂੰ ਵਰਤਣਾ ਹੋਇਆ, ਉਹਦੇ ਇਸ ਤਰ੍ਹਾਂ ਦੇ ਉਹਨੇ ਬਣਾ ਲੈਣੇ। ਤੇ CCTV ਉਦੋਂ ਦੀ ਬਣਾ ਕੇ ਰੱਖੀ, ਉਹਦਾ ਕੋਈ ਤੁੱਕ ਨਹੀਂ ਸੀ ਬਣਦਾ। 10,000 ਰੁਪਈਆ ਪਿਛਲੇ ਸਾਲ ਅਕਤੂਬਰ 'ਚ ਇਹਨੇ 100 ਫੁੱਟੀ ਸੜਕ ਤੇ ਕਿਸੇ ਹੋਟਲ 'ਚ ਬੈਠਿਆਂ ਆਪ ਦਿੱਤਾ ਇਹਨੂੰ ਸੱਦ ਕੇ, ਇਹਦੀ ਲੇਬਰ ਜਿਹੜਾ ਇਹ ਕੰਮ ਕਰਦਾ ਹੈ, ਉਹ ਦੋਵੇਂ ਲਾ ਕੇ ਤੇ ਕੀ ਹੈ ਜੀ, ਮੈਨੂੰ ਬਲੈਕਮੇਲ ਕਰਦਾ ਸੀ, ਮੇਰੇ ਕੋਲ ਜ਼ਬਰਦਸਤੀ ਪੈਸੇ ਮੰਗਦਾ ਸੀ। ਜਦੋਂ ਅੰਮ੍ਰਿਤਪਾਲ ਸਿੰਘ ਇਹਦੇ ਵਿਰੁੱਧ ਬੋਲਿਆ, ਹੁਣ ਵੀਡੀਓ ਪਾਈਆਂ, ਉਦੋਂ ਹੀ ਉਹਨਾਂ ਨੂੰ ਚੇਤਾ ਆਇਆ। ਪਹਿਲਾਂ ਨਹੀਂ ਸੀ ਪਤਾ ਵੀ ਉਹਨੂੰ ਬਲੈਕਮੇਲ ਕਰਦਾ, ਕਿਉਂਕਿ ਉਹ ਸਾਰਾ ਕੁਝ ਪਿਛਲੇ ਸਾਲ ਦਾ ਹੈ।
ਤੇ ਉਹ ਨਾ ਕਿਸੇ ਮਹਿਕਮੇ, ਨਾ ਪੁਲਿਸ ਅਧਿਕਾਰੀਆਂ ਨੇ ਇਹਨੂੰ ਜਾਂਚਣ ਵੇਖਣ ਦੀ ਕੋਈ ਜ਼ਰੂਰਤ ਸਮਝੀ ਹੈ। ਜੋ ਉਹਨੇ ਪਰੋਸਤਾ, ਜੋ ਉਹਨੇ ਕਹਿ ਦਿੱਤਾ, ਉਹਦੇ ਤੇ ਆਪਾਂ ਪਰਚਾ ਦਰਜ ਕਰਤਾ। ਬਿਲਕੁਲ ਧੱਕੇਸ਼ਾਹੀ ਆ, ਝੂਠਾ ਪਰਚਾ ਹੈ। ਨਾਲ ਆਪਣਾ ਇੱਕ ਉਹਨੇ ਸਾਥੀ ਰਲਾ ਲਿਆ, ਇੰਦਰਪ੍ਰੀਤ ਸਿੰਘ ਆਨੰਦ, ਜਿਹੜਾ ਕਿ ਇੰਦਰਪ੍ਰੀਤ ਸਿੰਘ ਚੱਠਾ ਸੁਸਾਈਡ ਕੇਸ ਦੇ ਵਿੱਚ ਕੋ-ਅਕਿਊਜ਼ਡ ਸੀ, ਇਹਦੇ ਨਾਲ, ਮੰਨੇ ਦੇ ਨਾਲ ਹੀ ਇਕੱਠੇ ਸਨ। ਉਹਦੇ ਤੇ ਇੰਦਰਪ੍ਰੀਤ ਚੱਠੇ ਤੇ ਵੀ ਬਿਆਨ ਉਹਦੀ ਹੈਗਾ ਸੀ ਵੀ ਇਹਨੇ ਮੇਰੇ ਕੋਲ ਪੈਸੇ ਮੰਗਦਾ ਸੀ, ਤੇ ਮਨਦੀਪ ਸਿੰਘ ਮੰਨੇ ਬਾਰੇ ਵੀ ਉਹਨੇ ਕਿਹਾ 50 ਲੱਖ ਰੁਪਈਆ ਮੰਗਦਾ ਸੀ। ਇਹਨਾਂ ਦੀ ਆਪਸੀ ਭਾਈਵਾਲੀ, ਇੱਕ ਉਹਦਾ ਪਲਾਟ ਸੀ ਇੰਪਰੂਵਮੈਂਟ ਟਰਸਟ ਤੋਂ ਲਿਆ ਇੰਦਰਪ੍ਰੀਤ ਸਿੰਘ ਆਨੰਦ ਨੇ, 544 ਗਜ ਦਾ ਪਲਾਟ ਇੰਪਰੂਵਮੈਂਟ ਟਰਸਟ ਨੇ ਕਿਤੇ ਘੱਟ ਦਿੱਤਾ ਸੀ। ਉਹ ਝਗੜਾ ਵੀ ਜਿਹੜਾ ਆ ਉਹ ਮਨਦੀਪ ਸਿੰਘ ਮੰਨੇ ਨੇ ਨਿਬੇੜਿਆ ਸੀ। ਇਹਦਾ ਉੱਤੇ ਅਹਿਸਾਨ ਸੀ, ਇਸ ਕਰਕੇ ਉਹਨੇ ਕਿਹਾ ਵੀ ਤੂੰ ਵੀ ਇੱਕ ਐਪਲੀਕੇਸ਼ਨ ਦੇ ਦੇ ਵੀ ਆਪਾਂ ਪੂਰਾ ਹੀ ਨੱਪ ਲਈਏ ਇਹਨੂੰ, ਬੋਲਣ ਜੋਗਾ ਰਵੇ ਨਾ। ਤੇ ਉਹ ਸਾਨੂੰ ਪਤਾ ਲੱਗ ਗਿਆ ਉਹਦੀ ਦਰਖਾਸਤ ਦਾ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਤੇ ਉਹ ਦੱਸ ਕੇ ਆਏ ਆ ਸਾਰਾ ਜੀ ਇਸ ਤਰ੍ਹਾਂ ਦਰਖਾਸਤ, ਉਹ ਬੜੀ ਤੇਜ਼ੀ ਨਾਲ ਕਾਰਵਾਈ ਹੋ ਰਹੀ ਸੀ ਉਹਦੇ ਤੇ ਵੀ, ਜੇ ਅਸੀਂ ਨਾ ਜਾਂਦੇ ਤੇ। ਹਾਂਜੀ, ਮੈਂ ਦੱਸ ਤੇ ਰਿਹਾ ਵੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਆ ਜਦੋਂ, ਉਹਨਾਂ ਨੇ ਉਸੇ ਵੇਲੇ ਹੀ ਫਾਈਲਾਂ ਵਾਪਸ ਮੰਗਵਾ ਲਈਆਂ ਨੇ ਆਪਣੇ ਕੋਲ। ਮਤਲਬ ਇਹ ਵੀ FIR ਵਾਲੀ ਵੀ ਮੰਗਵਾ ਲਈ ਆ, ਉਹਦੇ ਵਾਲੀ ਵੀ ਮੰਗਵਾ ਲਈ ਆ, ਤੇ ਕਲੱਬ ਕਰਕੇ ਆਪਣੇ ਕੋਲ ਮੰਗਵਾ ਲਈ ਆ ਕਿ ਮੈਂ ਕਿਸੇ ਹਾਇਰ ਆਫੀਸਰ ਕੋਲੋਂ ਇਹਦੀ ਇਨਕੁਆਇਰੀ ਕਰਾਵਾਂਗੇ। ਹੁਣ ਇਸ IG level ਦੇ ਅਫਸਰ ਦੇ ਉੱਤੇ ਸ਼ੱਕ ਨਹੀਂ ਕੀਤਾ ਜਾਂਦਾ, ਜਦੋਂ ਸਾਨੂੰ ਉਹਨਾਂ ਬੈਠ ਕੇ ਅਸ਼ੋਰੈਂਸ ਦਵਾਈ ਹੈ ਔਰ ਇਹ ਵੀ ਪਤਾ ਮੈਂ ਕਰ ਲਿਆ ਕਿ ਫਾਈਲਾਂ ਵਾਪਸ ਮੰਗਵਾ ਲਈਆਂ ਨੇ। ਤੇ ਦੇਖੋ ਜੀ, ਮੇਰਾ ਚੈਲੰਜ ਹੈ ਮਨਦੀਪ ਸਿੰਘ ਮੰਨੇ ਨੂੰ, ਆਪਾਂ ਇੱਕ ਓਪਨ ਡਿਬੇਟ ਰੱਖਦੇ ਹਾਂ, ਕੰਪਨੀ ਬਾਗ ਚ ਰੱਖ ਲਵੇ, ਜਿੱਥੇ ਵੀ ਰੱਖਣੀ ਆ, ਉਹਦੇ ਮੁਤਾਬਕ ਜਗ੍ਹਾ ਤੇ ਅਸੀਂ ਓਪਨ ਡਿਬੇਟ ਰੱਖ ਲੈਂਦੇ ਆ। ਉੱਥੇ ਜਿਹੜੇ ਉਹਦੇ ਪੀੜਤ ਨੇ, ਅਸੀਂ ਅੱਜ ਹੀ ਬੋਲ ਦਿੰਦੇ ਆ ਵੀ ਅਸੀਂ ਰੱਖਾਂਗੇ ਡਿਬੇਟ ਕਿਸੇ ਜਗ੍ਹਾ ਤੇ, ਓਪਨ ਜਗ੍ਹਾ ਤੇ। ਨੰਬਰ ਮੈਂ ਆਪਣਾ ਦੱਸ ਦਿਆਂ, 9256555555। ਦੁਬਾਰਾ ਬੋਲਦੇ ਹਾਂ, 9256555555। ਕੋਈ ਵੀ ਬੰਦਾ ਜਿਹੜਾ ਪੀੜਤ ਆ, ਇਹਦੇ ਤੋਂ ਡਰਦਾ ਬੋਲਦਾ ਨਹੀਂ, ਉਹ ਸਾਡੇ ਨਾਲ ਸੰਪਰਕ ਕਰ ਲਵੇ। ਅਸੀਂ ਓਪਨ ਡਿਬੇਟ ਰੱਖ ਕੇ ਇਹਨੂੰ ਵੀ ਸੱਦਾ ਦੇਵਾਂਗੇ ਕਿ ਆ ਕੇ ਲੋਕਾਂ ਨੂੰ ਜਵਾਬ ਦੇ ਜਿਹੜੇ ਲੋਕ ਤੇਰੇ ਤੋਂ ਪੀੜਤ ਨੇ। ਜੇ ਨਹੀਂ ਤੇ ਜੇ ਤੇਰੇ ਤੇ ਕੋਈ ਗਲਤ ਇਲਜ਼ਾਮ ਲਾਉਂਦੇ ਆ ਤਾਂ ਵੀ ਇੱਥੇ ਪਬਲਿਕਲੀ ਆ ਕੇ ਸਾਰਿਆਂ ਦੇ ਸਾਹਮਣੇ ਕਰ।